ਵਿੱਚ ਪਾ ਲੈ ਨਿਸ਼ਾਨੀ ਯਾਰ ਦੀ, ਨੀ ਤੂੰ ਸਾਂਭ ਸਾਂਭ ਰੱਖੀ ਨਿਸ਼ਾਨੀ ਯਾਰ ਦੀ।
ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਬਣਾਵੇ ਹੀਰ ਨੂੰ? ਹਾਏ ਜਿੰਦ ਨਿਕਲ ਚੱਲੀ ਓ ਲੱਗੀ ਤੋੜ ਸਰੀਰ ਨੂੰ। ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ। ਤੋੜ ਕਤੂਰਾ ਕਰਦਾ ਵੇ, ਤੈਨੂੰ ਫਿਕਰ ਰਵਾਨਾ ਕਰਦਾ, ਹੋ ਗਿਆ ਕਰਦਾ ਤੇ ਤੁਲਾ ਜੁਦਾ ਮਰਦਾ ਹਰਦਮ ਜੁੜਿਆ ਰਹਿੰਦਾ ਏ। ਕਰਦੇ ਪਾਈਆਂ ਸਦਾ ਮੰਜੀ ਨਾਲ ਜੁੜਿਆ ਰਹਿੰਦਾ ਏ। ਸਦੀਕ ਸਾਹਿਬ, ਕਰਦੇ ਪਾਈਆਂ ਸਦਾ ਮੰਜੀ ਨਾਲ ਜੁੜਿਆ ਰਹਿੰਦਾ ਏ।
ਜਦੋਂ ਅੱਖੀਆਂ ਵੀ ਅੱਖੀਆਂ ਤੱਕੀਆਂ ਅੱਖੀਆਂ, ਕੁਝ ਵੀ ਸਮਝ ਨਾ ਸਕੀਆਂ, ਸਮਝ ਨਾ ਆਈ ਵੇ ਜਿੰਦ ਜਾਨ ਲੁਟਾ ਬੈਠੇ। ਫੁੱਲਾਂ ਜਿਹਾ ਦਿਲ ਆਪਣਾ, ਦਿਲ ਆਪਣਾ, ਤੇਰੇ ਨੈਣਾਂ ਚ ਗੁਆ ਬੈਠੇ।
ਉਹ ਫੁੱਲਾਂ ਜਿਹਾ ਦਿਲ ਆਪਣਾ,
ਤੇਰੇ ਨੈਣਾਂ ਚ ਗੁਆ ਬੈਠੇ। ਕਦੇ ਨਿਉ ਨਾ ਲੱਗਦੇ ਤੋਰੀ ਲਾਈਆਂ, ਕੁੱਲ ਦੁਨੀਆ ਤੋਂ ਚੋਰੀ ਲੁਕ ਲੁਕ ਲਾਈਆਂ ਵੇ, ਹੁਣ ਜੱਗ ਤੋਂ ਨਾ ਰਹੀਆਂ ਗੁੱਝੀਆਂ। ਤੇਰੇ ਮੇਰੇ ਪਿਆਰ ਦੀਆਂ, ਪਿਆਰ ਦੀਆਂ ਵੇ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ। ਤੇਰਾ ਸਾਰੇ ਪਿਆਰ ਦੀਆਂ ਵੇ ਗੱਲਾਂ ਘਰੋਂ ਘਰੀ ਜਾ ਪੁੱਜੀਆਂ। ਗੱਲਾਂ ਦਿਲ ਦੀਆਂ ਦਿਲ ਵਿੱਚ ਰੱਖੀਆਂ ਵੇ ਨਾ ਤੂੰ।
ਤੇਰੀ ਦਿਲ ਮੁਖੜੇ ਦੇ ਉੱਤੇ ਤਿਲਕਾਣਾ, ਮੁਖੜੇ ਦੇ ਉੱਤੇ ਤਿਲਕਾਣਾ।
ਸੋਹਣੀਏ ਰਕਾਨੇ ਹੋਏ ਰੂਪ
ਦੀ ਵੇਲ ਤੇ ਮਾਣਾ, ਤੇਰੇ ਨਾਮ ਦੀ ਵੇਲ ਤੇ ਮਾਣਾ, ਤੇਰੇ ਨਾਮ ਦੀ ਵੇਲ ਤੇ ਮਾਣਾ।
ਮਾਨ ਮਰਾੜ੍ਹਾ ਵਾਲੇ ਦੀ। ਚਲੋ ਬਈ, ਗੱਲ ਇਹ ਹੈ, ਕਿਸੇ ਨਾ ਜਿਵੇਂ ਨਾ ਗਜ਼ਲ ਦੇ ਵਿੱਚ ਇੱਕ ਸ਼ੇਰ ਹੁੰਦਾ, ਉਹਨੂੰ ਆਮ ਤੌਰ ਤੇ ਹਾਸਲੇ ਗਜ਼ਲ ਕਹਿੰਦੇ ਹੁੰਦੇ ਨੇ। ਹਾਸਲੇ ਗਜ਼ਲ ਤੋਂ ਮਤਲਬ ਇਹ ਹੁੰਦਾ ਵੀ ਗਜ਼ਲ ਦਾ ਇਹ ਨਿਚੋੜ ਹੈ, ਇੰਨਾ ਵਧੀਆ ਹੁੰਦਾ। ਤਾਂ ਮੈਂ ਮਲਕੀ, ਅਗਰ ਤੁਸੀਂ ਸੁਣਦੇ ਹੋ, ਤੁਸੀਂ ਸੁਣਨੀ ਹੈ, ਤਾਂ ਮੈਂ ਤੁਹਾਨੂੰ ਸੁਣਾਉਂਗਾ ਉਵੇਂ ਜਿਵੇਂ ਮੈਂ ਗਾਉਣਾ ਹੁੰਦਾ। ਇੱਕ ਮਿੰਟ ਜੀ, ਇਹ ਕਿਹੜਾ ਸੁਣਾ ਜੀ? ਚਲੋ ਠੀਕ ਹੈ। ਮਾਂ ਰਾਂਝੇ ਦਾ ਭਤੀਜਾ, ਤਖਤ ਹਜ਼ਾਰੇ ਦਾ ਰਹਿਣ ਵਾਲਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ, ਛੋਟਿਆਂ ਛੋਟਿਆਂ ਦਾ। ਆਪਣੇ ਮੁਲਕ 'ਚ ਪਹਿਲਾਂ ਰਿਵਾਜ ਹੁੰਦਾ ਸੀ ਵੀ ਨਿੱਕਿਆਂ ਨਿੱਕਿਆਂ ਦਾ ਵਿਆਹ ਕਰ ਦਿੰਦੇ, 3, 5, 7, 9, 11, 13, 15, ਯਾਨੀ ਕਿ ਟੌਂਕ ਸਾਲ 'ਚ ਮੁਕਲਾਵਾ ਲੈ ਕੇ ਆਉਂਦੇ। ਹੁਣ ਉਹ ਰਿਵਾਜ ਹਟ ਗਿਆ, ਕਿਉਂਕਿ ਲੋਕ ਪੜ੍ਹ ਲਿਖ ਗਏ ਨੇ। ਵਿੱਦਿਆ ਨੇ ਇਨਸਾਨ ਦੇ ਦਿਮਾਗ ਨੂੰ ਰੋਸ਼ਨੀ ਬਖਸ਼ੀ ਹੈ ਔਰ ਉਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ ਹੈ। ਪਰ ਬਹੁਤੇ ਭੁਲੇਖੇ ਵਿੱਚ ਨਹੀਂ ਰਹਿਣਾ ਚਾਹੀਦਾ। ਜਿੱਥੇ ਅਨਪੜ੍ਹਤਾ ਹੈਗੀ ਹੈ, ਉੱਥੇ ਹਾਲੇ ਵੀ ਰਸਮੇਂ
ਹਾਲੇ ਵੀ ਉਹ ਰਸਮਾਂ ਮੌਜੂਦ ਨੇ। ਤੁਸੀਂ ਹਰਿਆਣੇ ਚਲੇ ਜਾਓ, ਉੱਪਰਲੇ ਪਾਸੇ ਨਾਰਨੌਲ ਵੱਲ ਨੂੰ। ਯਾਰ, ਇੱਕ ਮਿੰਟ ਤਾਂ ਸੁਣ ਲਓ।
ਯਾਰ, ਗੱਲ ਸੁਣ ਲਓ ਨਾ।
ਉੱਥੇ ਹਾਲੇ ਵੀ ਨਿੱਕੇ ਨਿੱਕੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ, ਦੁੱਧ ਚੁੰਘਦੇ ਨਿਆਣਿਆਂ ਦਾ ਮੰਗਣਾ ਕਰ ਦਿੰਦੇ ਨੇ। ਸਾਨੂੰ ਕਿਉਂਕਿ ਕਈ ਜਗ੍ਹਾ ਜਾਣ ਦਾ ਮੌਕਾ ਮਿਲਦਾ, ਅਸੀਂ ਇੱਕ ਥਾਂ ਤੇ ਦੇਖਿਆ, 8-9 ਸਾਲ ਦਾ ਮੁੰਡਾ, 5-6 ਸਾਲ ਦੀ ਕੁੜੀ, ਉਹਨਾਂ ਦਾ ਵਿਆਹ ਹੋਣ ਡਿਆ ਹੋਇਆ। ਭਾਈ, ਇਹ ਤਮਾਸ਼ਾ ਦੇਖਣ ਵਾਸਤੇ ਅਸੀਂ ਵੀ ਰੁਕ ਗਏ। ਰਾਤ ਦੇ 2:30 ਵਜੇ ਜਦੋਂ ਫੇਰਿਆਂ ਦਾ ਟਾਈਮ ਹੋਇਆ ਤਾਂ ਪੰਡਿਤ ਜੀ ਕਹਿੰਦੇ, "ਬੀਬੀ ਨੂੰ ਲੈ ਕੇ ਆਓ, ਫੇਰਿਆਂ ਦਾ ਟਾਈਮ ਹੋ ਗਿਆ।" ਤਾਂ ਕੁੜੀ ਦੀ ਮਾਂ ਕੁੜੀ ਨੂੰ ਕਮਰੇ ਚੋਂ ਲੈਣ ਵਾਸਤੇ ਗਈ, ਕੁੜੀ ਉੱਥੇ ਹੈ ਨਾ। ਮਾਂ ਘਬਰਾ ਗਈ, ਇੱਧਰ ਉੱਧਰ, ਖੱਬੇ ਸੱਜੇ, ਉੱਪਰ ਥੱਲੇ, ਅੰਦਰ ਬਾਹਰ ਦੇਖਿਆ, ਕੁੜੀ ਲੱਭੇ ਕਿਤੇ ਨਾ। ਰਸ਼ੀਆ ਬਾਬਾ ਜਾਣ ਮਾਂ ਨੂੰ, ਇੱਜ਼ਤ ਦਾ ਸਵਾਲ ਹੁੰਦਾ। ਹੌਲੀ ਹੌਲੀ ਸਾਰੇ ਟੱਬਰ ਨੂੰ ਪਤਾ ਲੱਗ ਗਿਆ, ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ। ਕੋਈ ਕਿਸੇ ਪਾਸੇ ਉੱਠ ਗਿਆ ਕੁੜੀ ਨੂੰ ਦੇਖਣ, ਕੋਈ ਕਿਸੇ ਪਾਸੇ ਉੱਠ ਗਿਆ। ਮਾਂ ਨੂੰ ਜਦੋਂ ਪਾਣੀ ਦੇ ਛਿੱਟੇ ਛੁੱਟੇ ਮਾਰ ਕੇ ਮਾੜੀ ਮੋਟੀ ਹੋਸ਼ ਆਈ, ਉਹ ਤਾਂ ਵਿਚਾਰੀ ਸ਼ਰਮ ਦੀ ਮਾਰੀ ਪਿਛਲੀ ਕੋਠੜੀ 'ਚ ਜਾ ਵੜੀ, ਜਿੱਥੇ ਕੜਾਹਾ ਪਿਆ ਸੀ, ਲੱਡੂ ਵੱਟੀ ਦੇ ਸੀ। ਉੱਥੇ ਜਾ ਕੇ ਉਹਦੀ ਨਜ਼ਰ ਇੱਕ ਖੂੰਜੇ 'ਚ ਇੱਕ ਬੋਰੀ ਉੱਤੇ ਜਾ ਪਈ। ਕੀ ਦੇਖਿਆ? ਬੁੱਢੀ ਬੋਰੀ ਉੱਤੇ ਸੁੱਤੀ ਪਈ। ਅੱਧਾ ਕੁ ਲੱਡੂ ਹੱਥ 'ਚ ਫੜਿਆ ਹੋਇਆ, ਅੱਧਾ ਕੁ ਮੂੰਹ 'ਚ ਪਾਇਆ ਹੋਇਆ। ਮਾਂ ਨੂੰ ਧਰਵਾਸਾ ਹੋਇਆ, ਸ਼ੁਕਰ ਆ ਘਰੇ ਹੀ ਹੈ। ਨਿਆਣੀ ਸੀ, ਬੱਚੀ ਸੀ, ਸੌਂ ਗਈ। ਗੁੱਡੀ ਉੱਠ ਫੇਰੇ ਲੈ ਲਾ, ਗੁੱਡੀ ਉੱਠ ਫੇਰੇ ਲੈ ਲਾ। ਗੁੱਡੀ ਵਿਚਾਰੀ ਸੁੱਤੀ ਪਈ ਊਂ ਊਂ ਕਰੀ ਜਾਵੇ। ਪੰਡਿਤ ਜੀ ਨੇ ਫੇਰ ਰੌਲਾ ਪਾਤਾ, "ਓ ਛੇਤੀ ਕਰੋ ਬਈ, ਫੇਰੇ ਦਾ ਟਾਈਮ ਲੰਘਦਾ ਜਾਂਦਾ, ਬੀਬੀ ਨੂੰ ਜਲਦੀ ਲੈ ਕੇ ਆਓ।" ਤਾਂ ਪੰਡਿਤ ਜੀ ਦੀ ਕੜਕਵੀਂ ਜਿਹੀ ਆਵਾਜ਼ ਸੁਣ ਕੇ ਉਹਦੀ ਮਾਂ ਨੇ ਉਹਦੇ ਮੂੰਹ ਤੇ ਚਪੇੜ ਮਾਰ ਕੇ ਆਖਿਆ, "ਗੁੱਡੀ ਉੱਠ, ਮੈਂ ਤੈਨੂੰ ਕਹਿੰਦੀ ਹਾਂ ਉੱਠ ਕੇ ਫੇਰੇ ਲੈ ਲਾ।" ਉਹ ਬੱਚੀ ਵਿਚਾਰੀ ਸੁੱਤੀ ਦੀ ਉੱਠੀ, ਉੱਠਦਿਆਂ ਸਾਰ ਹੀ ਕਹਿੰਦੀ, "ਮਾਂ, ਹੁਣ ਤੂੰ ਲੈ ਲੈ, ਮੈਂ ਤਾਂ ਸਵੇਰੇ ਹੀ ਲੈ ਲਊਂ।"
ਓ ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ ਲੋਕ ਲੈਂਦੇ ਲੈਣ ਨਿਰਧਾਰੇ। ਓ ਪੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ। ਓ ਤੇਰੇ ਕੁੱਲ ਵਿੱਚ ਬਣਦੇ ਦਿਖਦੇ ਦੋ ਪਿਆਰੇ।
ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਮਹਿਲ ਦੀ ਮੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਆ ਵਿਆਹ ਕਰਵਾਈਏ ਵੇ, ਆ ਵਿਆਹ ਕਰਵਾਈਏ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ, ਇੱਕ ਤਾਰਾ ਵੱਜਦਾ ਵੇ, ਆ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ।
ਦੱਸ ਕਿਹੜੀ ਗੱਲੋਂ ਨਾਚੋ, ਦੱਸ ਕਿਹੜੀ ਗੱਲੋਂ ਹੱਸ ਕੇ ਨਾ ਬੋਲਦੀ, ਹੱਸ ਕੇ ਨਾ ਬੋਲੇ, ਕੁੰਡੀ ਦਿਲ ਦੀ ਨਾ ਖੋਲ੍ਹਦੀ, ਇਹ ਗੱਲ ਪੁੱਛਾਂ ਕਿ ਮੈਂ ਨਾ। ਮੈਥੋਂ ਕੀ ਗਲਤੀ ਹੋ ਗਈ, ਮੈਥੋਂ ਕੀ ਗਲਤੀ ਹੋ ਗਈ, ਨੀ ਨਾਚੋ ਰਾਣੀਏ, ਇਹ ਗੱਲ ਪੁੱਛਾਂ ਕਿ ਮੈਂ ਨਾ। ਮੈਥੋਂ ਕੀ ਗਲਤੀ ਹੋ ਗਈ, ਨੀ ਨਾਚੋ ਰਾਣੀਏ, ਇਹ ਗੱਲ ਪੁੱਛਾਂ ਕਿ ਮੈਂ ਨਾ। ਤੇਰੀ ਮਾਂ ਨੂੰ ਸੁਬ੍ਹਾ ਉੱਠ ਕੇ ਨਵਾਵਾਂ ਨਿੱਤ ਸੀਸ। ਤੇਰੀ ਮਾਂ ਨੂੰ ਸੁਬ੍ਹਾ ਉੱਠ ਕੇ ਨਵਾਵਾਂ ਨਿੱਤ ਸੀਸ। ਉਹਦੀ ਜੀਭ ਸੜ ਜਾਏ ਕਦੇ ਦਿੱਤੀ ਜੇ ਅਸੀਸ। ਮੈਨੂੰ ਤਾਂ ਪਤਾ ਸੀ ਤੈਥੋਂ, ਮੈਨੂੰ ਤਾਂ ਪਤਾ ਸੀ ਤੈਥੋਂ, ਮੈਨੂੰ ਤਾਂ ਪਤਾ ਸੀ ਤੈਥੋਂ ਨਹੀਂ ਉਹ ਕੁਝ ਸਰਨਾ ਸੀ। ਆਖਰ ਨੂੰ ਤੂੰ ਤਾਂ ਆਪਣੀ ਮਾਂ ਦਾ ਪੱਖ ਕਰਨਾ ਸੀ। ਆਖਰ ਨੂੰ ਤੂੰ ਤਾਂ ਆਪਣੀ ਮਾਂ ਦਾ ਪੱਖ ਕਰਨਾ ਸੀ। ਵੇਖ ਲਿਆ।